ਜੇਡੀ ਵੈਂਸ ਹੁਣ H one B ਦੇ ਰੌਲੇ ਰੱਪੇ ਦੇ ਵਿੱਚ ਉਹਨਾਂ ਦਾ ਇਹ ਬਿਆਨ ਆਇਆ ਆ, ਕਹਿੰਦੇ ਵੀ ਇਹ ਜਿਹੜਾ ਤੁਸੀਂ ਆਈਡੀਆ ਸੋਚਦੇ ਹੋ ਵੀ ਅਮਰੀਕਨ ਸਿਟੀਜ਼ਨ ਅਮਰੀਕਨ ਸਿਟੀਜ਼ਨ ਦੇ ਕੋਲ ਟੈਲੈਂਟ ਹੀ ਨਹੀਂ ਹੈਗਾ ਕੁਝ ਵਧੀਆ ਚੀਜ਼ ਕਰਨ ਦੇ ਲਈ, ਇਹ ਟੋਟਲੀ ਜਿਹੜੀ ਰੱਦੀ ਗੱਲ ਆ। ਅ, ਇਹ ਜੇਡੀ ਵੈਂਸ ਜੇਡੀ ਵੈਂਸ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਇਸ ਮੌਕੇ, ਉਹਨਾਂ ਨੇ ਆਪਣੀ ਚੁੱਪੀ ਤੋੜਦੇ ਹੋਏ H one B ਦੇ ਉੱਤੇ ਜੋ ਮਸਲਾ ਬਣਿਆ ਪਿਆ, ਕੰਟਰੋਵਰਸੀ ਜਿਹੜੀ ਉਹ ਚੱਲ ਰਹੀ ਆ, ਉਸ ਦੇ ਵਿੱਚ ਨਿਊਜ਼ ਮੈਕਸ ਜਿਹੜਾ ਚੈਨਲ ਆ ਉਹਦੇ ਨਾਲ ਗੱਲਬਾਤ ਕਰਦੇ ਹੋਏ ਆਖਿਆ ਆ, ਯੂਨੀਵਰਸਿਟੀਜ਼ ਦੇ ਉੱਤੇ ਕ੍ਰੈਕਡਾਊਨ ਦੇ ਦਰਮਿਆਨ ਇਹਨਾਂ ਦੀ ਇਹ ਜਿਹੜੀ ਇੰਟਰਵਿਊ ਆ ਉਹ ਹੁਣ ਸਾਹਮਣੇ ਜਿਹੜੀ ਉਹ ਆਈ ਹੈਗੀ ਆ। ਉਹਨਾਂ ਨੇ ਕਿਹਾ ਵੀ ਪੰਜਾਹ ਸੱਠ ਦੇ ਵਿੱਚ ਜਦੋਂ ਪਿੱਛੇ ਜਾਂਦੇ ਸੀ, ਅਮਰੀਕਾ ਦਾ ਜਿਹੜਾ ਸਪੇਸ ਪ੍ਰੋਗਰਾਮ ਸੀ ਉਦੋਂ ਤਾਂ ਕੋਈ ਨਹੀਂ ਸੀਗਾ ਇੱਥੇ ਹੋਰ ਬਾਹਰਲੇ ਅ, ਮੁਲਕਾਂ ਵਾਲੇ, ਅਮਰੀਕਨ ਸਿਟੀਜ਼ਨਸ ਦੇ ਦੁਆਰਾ ਬਿਲਟ ਕੀਤਾ ਗਿਆ ਸੀ। ਕੁਝ ਜਰਮਨ ਤੇ ਜੂਇਸ਼ ਸਾਇੰਟਿਸਟ ਕਹਿੰਦੇ ਵੀ ਉਦੋਂ ਵਰਲਡ ਵਾਰ ਟੂ ਤੋਂ ਬਾਅਦ ਚ ਜਿਹੜੇ ਉਹ ਆਏ ਸੀ, ਪਰ ਮੋਸਟਲੀ ਅਮਰੀਕਨ ਸਿਟੀਜ਼ਨ ਸੀਗੇ ਜਿਨ੍ਹਾਂ ਨੇ ਇੱਕ ਜ਼ਬਰਦਸਤ ਸਪੇਸ ਪ੍ਰੋਗਰਾਮ ਜਿਹੜਾ ਉਹ ਅਮਰੀਕਨ ਟੈਲੈਂਟ ਦੇ ਨਾਲ ਜਿਹੜਾ ਉਹ ਬਣਾਇਆ ਆ। ਸੋ ਜੇਡੀ ਵੈਂਸ ਕਹਿੰਦੇ ਵੀ ਉਹ ਪੂਰੀ ਤਰ੍ਹਾਂ ਸਪੋਰਟ ਕਰ ਰਹੇ ਨੇ ਪ੍ਰੈਜ਼ੀਡੈਂਟ ਟਰੰਪ ਅ, ਦੀ, ਜਿਹੜੇ ਫੋਰਨ ਸਟੂਡੈਂਟ ਵੀਜ਼ਾਸ ਨੂੰ ਜਿਹੜਾ ਉਹ ਵਾਪਸ ਲੈ ਲਿਆ ਜਾਵੇ। ਇਹ ਵੀ ਇੱਕ ਹਰਜੋਤ ਸਿੰਘ ਜੀ ਮਾਗਾ ਮੂਵਮੈਂਟ ਦੀ ਜਿਹੜੀ ਥਿਊਰੀਜ਼ ਦੇ ਵਿੱਚੋਂ ਇੱਕ ਆ ਅ, ਵੀ ਜਿਹੜੇ ਬਾਹਰਲੇ ਮੁਲਕ ਦੇ ਜਿਹੜੇ ਅ, ਲੋਕ ਆ ਉਹ ਇੱਥੇ ਆਉਂਦੇ ਨੇ, ਅ, ਅਮਰੀਕਾ ਦੇ ਰਿਸੋਰਸਿਸ ਵਰਤਦੇ ਨੇ ਤੇ ਬਾਅਦ ਦੇ ਵਿੱਚ ਅਮਰੀਕਾ ਦੇ ਲਈ ਇੱਕ ਚੁਣੌਤੀ ਅ, ਅ, ਜਿਹੜੀ ਉਹ ਪੈਦਾ ਅ, ਕਰ ਦਿੰਦੇ ਹੈਗੇ ਆ। ਸੋ H one B ਨੂੰ ਲੈ ਕੇ ਵੀ ਅ, ਜਿਹੜੇ ਮਾਗਾ ਵਾਲਿਆਂ ਦਾ ਖਾਸ ਕਰਕੇ ਇਹ ਮੰਨਣਾ ਹੈ, ਰਾਈਟ ਵਿੰਗ ਦਾ ਜਿਹੜਾ ਇਹ ਮੰਨਣਾ ਹੈ ਵੀ ਅਮਰੀਕਨ ਜੌਬਸ H one B ਵਾਲੇ ਜਿਹੜੇ ਉਹ ਖਾ ਰਹੇ ਨੇ। ਹੁਣੇ ਥੋੜੇ ਦਿਨ ਪਹਿਲਾਂ ਇੱਕ ਅ, ਅ, ਜਿਹੜੀ ਆ ਆਸ਼ਾ ਜਡੇਜਾ ਮੋਟਵਾਨੀ ਦੇ ਨਾਲ ਜੇਡੀ ਵੈਂਸ ਦੀ ਅ, ਅ, ਜਿਹੜੀ ਉਹ ਗੱਲਬਾਤ ਹੋਈ ਆ, ਉਸੇ ਦੇ ਉੱਤੇ ਜਿਹੜੇ ਰਾਈਟ ਵਿੰਗ ਵਾਲੇ ਆ, ਮਾਗਾ ਵਾਲਿਆਂ ਨੇ, ਉਹਨਾਂ ਨੇ ਚੰਗਾ ਰੌਲਾ ਪਾਇਆ। ਕਹਿੰਦੇ ਵੀ ਆਹ ਦੇਖੋ ਆ ਬੀਜੇਪੀ ਆਰਐਸਐਸ ਦੀ ਏਜੰਟ ਜਿਹੜੀ ਇੰਡੀਆ ਦੀ ਆ, ਉਹਦੇ ਨਾਲ ਜੇਡੀ ਵੈਂਸ ਵਾਈਨ ਤੇ ਡਾਈਨ ਜਿਹੜੀ ਉਹ ਕਰ ਰਹੇ ਆ। ਕਹਿੰਦੇ ਵੀ ਇਹ ਹੁਣ ਆਪਣੀ ਇਕਨੋਮੀ ਨੂੰ ਤਾਂ ਗੁੱਡ ਬਾਏ, ਤੁਸੀਂ ਆਖੋ ਕਿਸ your economy good bye, ਤੇ ਇੰਡੀਆ ਦੇ ਨੈਸ਼ਨਲ ਇੰਟਰਸਟ ਆ ਉਹਨਾਂ ਨੂੰ ਹੁਣ ਫੈਸਿਲਿਟੇਟ ਕਰੂਗਾ। ਅ, ਜਿਹੜਾ ਊਸ਼ਾ ਵੈਂਸ ਦਾ ਜਿਹੜਾ ਐਂਗਲ ਆ ਅ, ਅ, ਉਹ ਵੀ ਇੱਕ ਅ, ਤਰੀਕੇ ਦੇ ਨਾਲ ਜੇਡੀ ਵੈਂਸ ਦੇ ਨਾਲ ਜੁੜ ਕੇ ਜਿਹੜਾ ਉਹ ਅ, ਸਾਹਮਣੇ ਜਿਹੜਾ ਉਹ ਆ ਰਿਹਾ। ਇੰਡੀਅਨ ਓਰੀਜਨ ਵੈਂਚਰ ਕੈਪੀਟਲਿਸਟ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਦੇ ਵਿੱਚ ਅ, ਇਹਨਾਂ ਦੇ ਹੀ ਜਿਹੜੇ ਸਮਰਥਕ ਆ, ਇਹਨਾਂ ਦੇ ਹੀ ਧੜੇ ਦੇ ਵਿੱਚ ਇਹ ਚਰਚਾ ਜਿਹੜੀ ਉਹ ਚੱਲੀ ਆ ਵੀ ਭਾਈ ਤੁਸੀਂ ਇਹਨਾਂ ਦੇ ਨਾਲ ਕਿਉਂ ਮੁਲਾਕਾਤ ਅ, ਕਰ ਰਹੇ ਹੈਗੇ ਆ, ਤੇ ਇਹਨਾਂ ਦੇ ਹੀ ਬੰਦੇ ਉਸ ਨੂੰ ਸਾਫ਼ ਸਪਸ਼ਟ ਆਪ ਭਾਜਪਾ ਆਰਐਸਐਸ ਦੀ ਜਿਹੜੀ ਏਜੰਟ ਆ ਉਹ ਅ, ਗਰਦਾਨ ਰਹੇ ਨੇ ਅ, ਆਸ਼ਾ ਜਡੇਜਾ ਮੋਟਵਾਨੀ ਨੂੰ। ਅ, ਸੋ ਹੁਣ ਪਰ ਨਾਲ ਦੇ ਨਾਲ <laughs> ਜਿਹੜਾ ਹਰਜੋਤ ਸਿੰਘ ਜੀ ਅ, ਅਮਰੀਕਨ ਸਿਟੀਜ਼ਨਸ ਨੂੰ ਤਰਜੀਹ ਦਿੰਦੇ ਹੋਏ H one B ਦੇ ਉੱਤੇ ਅ, ਜਿਹੜੇ ਸਵਾਲੀਆ ਨਿਸ਼ਾਨ ਇਸ ਗੱਲੋਂ ਜਿਹੜੇ ਉਹ ਖੜੇ ਕਰ ਦਿੱਤੇ, ਕਹਿੰਦੇ ਵੀ ਅ, ਇਹ ਨਾ ਸੋਚੋ ਵੀ ਅਮਰੀਕਾ ਦੇ ਵਿੱਚ ਅ, ਅ, ਹੈ ਨਹੀਂ ਆ, ਵੀ ਟੈਲੈਂਟ ਜਿਹੜਾ ਉਹ ਨਹੀਂ ਹੈਗਾ। ਸੋ ਉਸ ਗੱਲ ਨੂੰ ਉਹਨਾਂ ਨੇ ਰੱਦੀ ਜਿਹੜਾ ਉਹ ਕਰਾਰ ਦਿੱਤਾ ਆ। ਉਦਾਂ ਕਹਿੰਦੇ ਵੀ ਅ, ਦੇਖਿਆ ਜਾਵੇ U S C I S ਨੇ ਹੁਣੇ-ਹੁਣੇ ਜਿਹੜਾ ਉਹ ਆંકੜਾ ਅ, ਜਿਹੜਾ ਉਹ ਦੱਸਿਆ ਅ, ਵੀ ਇੱਕ ਲੱਖ ਵੀਹ ਹਜ਼ਾਰ ਇੱਕ ਸੌ ਇਕਤਾਲੀ H one B visa applications ਦੋ ਹਜ਼ਾਰ ਛੱਬੀ ਦੇ ਲਈ ਅ, ਜਿਹੜੀਆਂ ਉਹ ਸਿਲੈਕਟ ਕੀਤੀਆਂ ਗਈਆਂ ਨੇ, ਅ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਆ, ਅ, ਉਹਨਾਂ ਅ, ਨੇ ਜਿਹੜਾ ਉਹ ਅ, ਦੱਸਿਆ ਵੀ ਈਵਨ ਦੋ ਉਹ ਜੌਬ ਕੱਟਸ ਜਿਹੜੀਆਂ ਆ ਉਹ ਕਰ ਰਹੇ ਆ। ਸੋ ਅ, ਇਹਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ, ਅ, ਜੇ ਦੇਖਿਆ ਜਾਵੇ, ਅ, ਜਿਹੜੀਆਂ ਬਹੁਤ ਸਾਰੀਆਂ ਕੰਪਨੀਆਂ ਆ ਉਹ H one B visas ਦੇ ਉੱਤੇ ਲੋਕਾਂ ਨੂੰ ਇਸੇ ਕਰਕੇ ਅ, ਸੱਦਦੀਆਂ ਆ, ਇਸੇ ਕਰਕੇ ਜਿਹੜੀਆਂ ਉਹ ਬੁਲਾਉਂਦੀਆਂ ਆ ਵੀ ਉਹਨਾਂ ਨੂੰ ਅ, ਇੱਕ ਸਸਤੇ ਭਾਅ ਦੇ ਵਿੱਚ ਇੱਕ ਇੰਜੀਨੀਅਰ ਜਾਂ ਸਟੈਮ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਲੋਕਾਂ ਦੀ ਅ, ਜਿਹੜੀ ਆ ਉਹ ਮਿਲ ਜਾਂਦੇ ਆ। ਉਹੀ ਅਮਰੀਕਨ ਸਿਟੀਜ਼ਨ ਨੂੰ ਕਹਿੰਦੇ ਵੀ ਜ਼ਿਆਦਾ ਤਨਖਾਹ ਦੇਣੀ ਪੈਣੀ ਆ, ਤੇ ਇੱਥੇ ਜਿਹੜੀ ਆ ਇਸ ਟਾਈਮ H one B ਦੇ ਉੱਤੇ ਜੇ ਕੋਈ ਆਉਂਦਾ ਹੈ ਤੇ ਕਰਦਾ ਹੈ ਤੇ ਉਹ ਘੱਟ ਤਨਖਾਹ ਦੇ ਉੱਤੇ ਉਹਨਾਂ ਦਾ ਸਰ ਜਾਂਦਾ ਹੈ। ਸੋ ਆਉਂਦੇ ਸਮੇਂ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਥੋੜਾ H one B ਨੂੰ ਲੈ ਕੇ ਚੇਂਜਸ ਆ ਉਹ ਆਪਾਂ ਉਮੀਦ ਕਰ ਸਕਦੇ ਹਾਂ ਵੀ ਇੱਥੇ ਆ ਸਕਦੀਆਂ ਨੇ।
ਜੀ।